ਬਦਮਾਸ਼ੀ ਚਾਰ ਦਿਨਾਂ ਦੀ, ਉਮਰਾਂ ਲਈ ਰੋਣ ਯਾਰੋ।
ਰੂਹ ਕੰਬਾਉਣ ਵਾਲੀ ਇਹ ਵੀਡੀਓ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਬਜ਼ੁਰਗ ਨੂੰ ਜੋ ਪੈਂਤੀ ਸਾਲਾਂ ਦੇ ਬਾਅਦ ਆਪਣੇ ਜੱਦੀ ਘਰ ਦੇ ਵਿੱਚ ਜੇਲ੍ਹ ਤੋਂ ਵਾਪਸ ਪਰਤਿਆ ਹੈ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਹੀ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਕੀਤੀ ਜਾ ਰਹੀ ਹੈ ਕਿ ਬਾਪੂ ਜੀ ਪੈਂਤੀ ਸਾਲਾਂ ਦੇ ਬਾਅਦ ਆਪਣੇ ਘਰ ਦੇ ਵਿੱਚ ਵਾਪਸ ਆਏ ਨੇ। ਤੁਸੀਂ ਦੇਖ ਸਕਦੇ ਹੋ ਘਰ ਕਿਵੇਂ ਖੰਡਰ ਬਣ ਚੁੱਕਿਆ ਹੈ। ਜਦੋਂ ਘਰ ਦੇ ਮੈਂਬਰ ਘਰ ਵਿੱਚ ਨਾ ਹੋਣ ਤਾਂ ਦੇਖੋ ਘਰ ਦੀ ਕੀ ਹਾਲਤ ਹੋ ਜਾਂਦੀ ਹੈ। ਜੇਕਰ ਘਰਾਂ ਦਾ ਜੀਅ ਜੇਲ੍ਹ ਵਿੱਚ ਚਲਿਆ ਜਾਵੇ ਤਾਂ ਦੇਖੋ ਹਾਲਾਤ ਕਿੰਨੇ ਮਾੜੇ ਹੋ ਜਾਂਦੇ ਨੇ। ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਵਿਦੇਸ਼ਾਂ ਦੇ ਵਿੱਚ ਜਾਣਾ ਸ਼ੌਂਕ ਨਹੀਂ, ਮਜਬੂਰੀ ਹੁੰਦੀ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇਹ ਵੀਰ ਨੂੰ ਜੋ ਵਿਦੇਸ਼ ਜਾ ਰਿਹਾ ਹੈ ਤੇ ਉਸ ਦੀ ਮਾਂ ਦੇਖੋ ਕਿੰਨਾ ਰੋ ਰਹੀ ਹੈ। ਜੇ ਪੰਜਾਬ ਦੇ ਵਿੱਚ ਹੀ ਕੰਮ ਮਿਲਦੇ ਹੋਣ ਤਾਂ ਕਿਸ ਮਾਂ ਦਾ ਦਿਲ ਕਰਦਾ ਹੈ ਆਪਣੇ ਪੁੱਤ ਨੂੰ ਨਿੱਕੀ ਉਮਰੇ ਵਿਦੇਸ਼ਾਂ ਨੂੰ ਤੋਰਨ ਦਾ? ਪਰ ਇਹ ਤਾਂ ਘਰ ਦੀਆਂ ਮਜਬੂਰੀਆਂ ਮਾਰ ਜਾਂਦੀਆਂ ਨੇ। ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ।